ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਆਪਣੇ ਬਾਰੇ ਗੱਲ ਕਰਨ ਜਾਵਾਂਗੇ ਵੀ ਆਪਣੇ ਮਾਈਂਡ ਨੂੰ ਆਪਾਂ ਕਿਵੇਂ ਰੀਪ੍ਰੋਗਰਾਮ ਕਰ ਸਕਦੇ ਹਾਂ ਆਪਣੇ ਫੇਵਰ ਵਿੱਚ। ਹੁਣ ਦੇਖੋ, ਜ਼ਿਆਦਾਤਰ ਲੋਕ ਜਦੋਂ ਆਪਦੀ ਜ਼ਿੰਦਗੀ ਜਿਉਂਦੇ ਨੇ ਨਾ, ਉਹ ਖੁਦ ਆਪਦੇ ਮਾਈਂਡ ਨੂੰ ਨਹੀਂ ਕੰਟਰੋਲ ਕਰਦੇ, ਉਹਨਾਂ ਦਾ ਮਾਈਂਡ ਉਹਨਾਂ ਨੂੰ ਕੰਟਰੋਲ ਕਰਦਾ। ਤਾਂ ਕਰਕੇ ਹਮੇਸ਼ਾ ਉਹ ਨੈਗੇਟਿਵ ਰਹਿੰਦੇ ਨੇ, ਕਿਉਂਕਿ ਤੁਸੀਂ ਆਪਦੇ ਕੰਟਰੋਲ 'ਚ ਹੈ ਹੀ ਨਹੀਂਗੇ। ਜੇ ਤੁਹਾਨੂੰ ਕੋਈ ਇਦਾਂ ਦਾ ਬੁਰਾ ਵਿਚਾਰ ਆ ਜਾਂਦਾ, ਤੁਸੀਂ ਉਦੋਂ ਹੀ ਘਬਰਾ ਜਾਂਦੇ ਹੋ, ਤੁਹਾਨੂੰ ਇਦਾਂ ਲੱਗਦਾ ਜਿਵੇਂ ਉਹ ਅਸਲੀ ਹੁੰਦਾ, ਪਰ ਉਹ ਸਾਰਾ ਇੱਥੇ ਅੰਦਰ ਆ, ਉਹ ਰਿਐਲਿਟੀ ਨਹੀਂ ਹੈਗਾ। ਦੁਨੀਆ ਹਮੇਸ਼ਾ ਉੱਦਾਂ ਦੀ ਵੀ ਆ, ਦੁਨੀਆ 'ਚ ਨਹੀਂ ਕੋਈ ਫਰਕ ਪੈਂਦਾ ਹੈਗਾ। ਸੋ ਆਪਾਂ ਕਿਵੇਂ ਆਪਣੇ ਮਨ ਨੂੰ ਆਪਣੇ ਕਾਬੂ 'ਚ ਲਿਆ ਸਕਦੇ ਹਾਂ ਤੇ ਇਹਨੂੰ ਆਪਣੇ ਫਾਇਦੇ 'ਚ ਕਿਵੇਂ ਵਰਤ ਸਕਦੇ ਹਾਂ? ਖਾਸ ਕਰਕੇ ਦੇਖੋ, ਇੱਕ ਵਾਰ ਤੁਸੀਂ ਇਹ ਚੀਜ਼ ਸਿੱਖ ਜਾਂਦੇ ਹੋ, ਫਿਰ ਤੁਹਾਡੀ ਜ਼ਿੰਦਗੀ ਇੰਨੀ ਤੇਜ਼ੀ ਨਾਲ ਇੰਪਰੂਵ ਹੁੰਦੀ ਆ, ਜੋ ਵੀ ਤੁਸੀਂ ਚਾਹੁੰਦੇ ਹੋ ਇੰਨੀ ਤੇਜ਼ੀ ਨਾਲ ਤੁਸੀਂ ਮੈਨੀਫੈਸਟ ਕਰਦੇ ਹੋ। ਸਭ ਤੋਂ ਪਹਿਲੀ ਚੀਜ਼ ਤਾਂ ਆਪਾਂ ਨੂੰ ਉਹ ਜੜ ਤੋਂ ਸ਼ੁਰੂ ਕਰਨਾ ਪੈਂਦਾ। ਹੁਣ ਮੈਂ ਜੇ ਤੁਹਾਨੂੰ ਕਹਿ ਦਾਂ ਵੀ ਨਹੀਂ, ਤੁਸੀਂ ਵਧੀਆ ਚੀਜ਼ਾਂ ਸੋਚਿਆ ਕਰੋ, ਵਧੀਆ ਚੀਜ਼ਾਂ ਬੋਲਿਆ ਕਰੋ ਆਪਦੇ ਬਾਰੇ, ਉਹ ਤੁਸੀਂ ਕਰੀ ਜਾਓਗੇ ਹਨਾ, ਪਰ ਉਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ। ਪਹਿਲਾਂ ਆਪਾਂ ਨੂੰ ਜਿਹੜੇ ਤੁਹਾਡੇ ਮਾਈਂਡ ਵਿੱਚ ਨੈਗੇਟਿਵਿਟੀ ਆ ਨਾ, ਉਹਦੀ ਜੜ ਤੋਂ ਸ਼ੁਰੂ ਕਰਨਾ ਪੈਣਾ। ਜਦੋਂ ਤੁਸੀਂ ਛੋਟੇ ਹੁੰਦੇ ਸੀਗੇ, ਮੈਂ ਵੀ ਤੁਹਾਨੂੰ ਸਕੂਲ 'ਚ ਟੀਚਰ ਕਹਿੰਦੇ ਸੀ ਵੀ ਤੁਹਾਡਾ ਜ਼ਿੰਦਗੀ 'ਚ ਕੁਛ ਨਹੀਂ ਬਣਨਾ ਹੈਗਾ, ਸਾਰੀ ਜ਼ਿੰਦਗੀ ਤੁਸੀਂ ਐਂ ਧੱਕੇ ਖਾਂਦੇ ਰਹਿਣਾ। ਉਹ ਜਿਹੜੀ ਜੜ ਲੱਗੀ ਹੋਈ ਆ ਨਾ ਤੁਹਾਡੇ ਮਨ 'ਚ ਉਹ ਨੈਗੇਟਿਵਿਟੀ ਦੀ, ਉਹ ਪਹਿਲਾਂ ਤੁਹਾਨੂੰ ਰਿਮੂਵ ਕਰਨੀ ਪੈਣੀ ਆ। ਸੋ ਆਪਾਂ ਨੂੰ ਜਿਹੜੀਆਂ ਚੀਜ਼ਾਂ ਤੁਹਾਡੇ ਮਾਈਂਡ 'ਚ ਪ੍ਰੋਗਰਾਮ ਹੋਈਆਂ ਨੇ, ਆਪਾਂ ਨੂੰ ਉਹ ਚੇਂਜ ਕਰਨੀਆਂ ਪੈਣੀਆਂ ਨੇ। ਇੱਕ ਵਾਰ ਤੁਸੀਂ ਉਹ ਚੇਂਜ ਕਰ ਲੈਂਦੇ ਹੋ, ਫੇਰ ਹੀ ਤੁਸੀਂ ਹੋਰ ਵਧੀਆ ਚੀਜ਼ਾਂ ਆਪਦੇ ਮਨ ਨੂੰ ਸਿਖਾ ਸਕਦੇ ਹੋ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਤੁਹਾਨੂੰ ਅੰਡਰਸਟੈਂਡ ਕਰਨਾ ਪੈਣਾ ਵੀ ਕਿਹੜੀ ਇਦਾਂ ਦੀ ਚੀਜ਼ ਆ, ਕਿਹੜੀ ਉਹ ਜੜ ਆ ਜਿੱਥੋਂ ਸਾਰਾ ਇਹ ਸ਼ੁਰੂ ਹੋਇਆ, ਜਿੱਥੋਂ ਸਾਰੀ ਇਹ ਨੈਗੇਟਿਵਿਟੀ ਸ਼ੁਰੂ ਹੋਈ ਆ। ਕਿਸੇ ਨੇ ਤੁਹਾਨੂੰ ਕੁਝ ਕਹਿਤਾ ਸੀਗਾ, ਮੈਂ ਵੀ ਤੁਹਾਡੇ ਨਾਲ ਕੋਈ ਇਦਾਂ ਦਾ ਐਕਸਪੀਰੀਅੰਸ ਹੋਇਆ, ਮੇ ਵੀ ਜੋ ਤੁਸੀਂ ਛੋਟੇ ਹੁੰਦੇ ਸੀ ਤੁਹਾਡੇ ਪਾਸਟ 'ਚ, ਜਿਹਨੇ ਤੁਹਾਨੂੰ ਇਦਾਂ ਦਾ ਬਣਾਤਾ। ਪਹਿਲਾਂ ਉਹ ਚੀਜ਼ ਆਪਾਂ ਨੂੰ ਰੈਕੋਗਨਾਈਜ਼ ਕਰਨੀ ਪੈਣੀ ਆ। ਇੱਕ ਵਾਰ ਤੁਹਾਨੂੰ ਉਹ ਚੀਜ਼ ਪਤਾ ਲੱਗ ਜਾਂਦੀ ਆ, ਫਿਰ ਤੁਸੀਂ ਆਪਦੇ ਆਪ ਨੂੰ ਬਦਲਣਾ ਸ਼ੁਰੂ ਕਰ ਸਕਦੇ ਹੋ, ਕਿਉਂਕਿ ਇੱਕ ਵਾਰ ਤੁਹਾਨੂੰ ਪ੍ਰੋਬਲਮ ਦਿਖ ਜਾਂਦੀ ਆ ਨਾ, ਤੁਹਾਨੂੰ ਪਤਾ ਲੱਗਣ ਲੱਗ ਜਾਂਦਾ ਵੀ ਕਿਹੜੇ ਡਾਇਰੈਕਸ਼ਨ ਵਿੱਚ ਜਾਣਾ। ਹੁਣ ਇੱਕ ਵਾਰ ਆਪਾਂ ਨੂੰ ਉਹ ਜੜ ਮਿਲ ਜਾਂਦੀ ਆ ਜਿੱਥੋਂ ਸਾਰਾ ਇਹ ਪ੍ਰੋਬਲਮ ਸ਼ੁਰੂ ਹੁੰਦੀ ਆ, ਜਿੱਥੇ ਸਾਰੀ ਤੁਹਾਡੀ ਨੈਗੇਟਿਵਿਟੀ ਸ਼ੁਰੂ ਹੁੰਦੀ ਆ, ਤੁਹਾਡਾ ਕੌਨਫੀਡੈਂਸ ਬਿਲਕੁਲ ਰਹਿੰਦਾ ਨਹੀਂ, ਉਦੋਂ ਆਪਾਂ ਅੱਗੇ ਵਧਣਾ ਸ਼ੁਰੂ ਕਰ ਸਕਦੇ ਹਾਂ। ਹੁਣ ਮੈਂ ਤੁਹਾਨੂੰ ਇੱਕ ਬਹੁਤ ਸਿੰਪਲ ਜਿਹੀ ਐਗਜ਼ਾਮਪਲ ਨਾਲ ਸਮਝਾਉਣਾ, ਕਿਉਂਕਿ ਮੈਂ ਔਖਾ ਨਹੀਂ ਬਾਹਲਾ ਕਰਨਾ ਚਾਹੁੰਦਾ। ਮੇ ਵੀ ਹੋ ਸਕਦਾ ਮੇਰੇ ਪਾਸਟ ਵਿੱਚ ਜਦੋਂ ਮੈਂ ਛੋਟਾ ਹੁੰਦਾ ਸੀਗਾ, ਸਕੂਲੇ ਵੀ ਘਰੇ ਵੀ ਮੈਨੂੰ ਹਮੇਸ਼ਾ ਡਿਮੋਟੀਵੇਟ ਕੀਤਾ ਜਾਂਦਾ ਸੀ। ਮੈਨੂੰ ਕਿਹਾ ਜਾਂਦਾ ਸੀ ਵੀ ਮੈਂ ਕੁਛ ਨਹੀਂ ਕਰਦਾ, ਨਾ ਮੈਂ ਪੜ੍ਹਦਾ, ਨਾ ਮੈਂ ਉਹ ਕਰਦਾ, ਵੱਡਾ ਹੋ ਕੇ ਵੀ ਮੇਰਾ ਕੁਛ ਨਹੀਂ ਬਣਨਾ ਹੈਗਾ। ਸੋ ਜੋ ਛੋਟੇ ਹੁੰਦੇ ਨੂੰ ਨਿਆਣੇ ਨੂੰ ਇਹ ਚੀਜ਼ ਕਹੀ ਜਾਂਦੀ ਆ, ਤਾਂ ਉਹ ਜਦੋਂ ਬੜਾ ਹੁੰਦਾ ਨਾ, ਉਹ ਚੀਜ਼ ਰਹਿ ਜਾਂਦੀ ਆ, ਉਹ ਚੀਜ਼ ਗਰੋ ਹੁੰਦੀ ਆ। ਜਿਉਂ-ਜਿਉਂ ਨਿਆਣਾ ਬੜਾ ਹੁੰਦਾ, ਉਹਦਾ ਸੈਲਫ ਕੌਨਫੀਡੈਂਸ ਗਰੋ ਨਹੀਂ ਕਰਦਾ ਹੈਗਾ, ਉਹ ਬਿਲਕੁਲ ਹੈਗਾ ਹੀ ਨਹੀਂਗਾ। ਇਨਸਿਕਿਉਰਿਟੀ ਵਧੀ ਜਾਂਦੀਆਂ ਨੇ ਉਹਦੇ ਮਨ ਵਿੱਚ। ਹੁਣ ਜਦੋਂ ਵੀ ਤੁਸੀਂ ਕੁਛ ਨਾ ਕੁਛ ਕਰਨ ਜਾ ਰਹੇ ਹੁੰਦੇ ਹੋ ਤੇ ਸਭ ਤੋਂ ਪਹਿਲਾਂ ਹੀ ਤੁਹਾਡੇ ਵਿੱਚ ਇਨਸਿਕਿਉਰਿਟੀ ਆ ਜਾਂਦੀ ਆ ਵੀ ਤੁਸੀਂ ਇਹ ਚੀਜ਼ ਕਰ ਪਾਓਗੇ ਜਾਂ ਨਹੀਂ, ਤੁਹਾਡੇ ਤੋਂ ਇਹ ਚੀਜ਼ ਹੋ ਜੂਗੀ, ਤੁਸੀਂ ਇਹ ਚੀਜ਼ ਕਾਮਯਾਬ ਹੋਵੋਗੇ ਜਾਂ ਤੁਸੀਂ ਇਹ 'ਚੋਂ ਫੇਲ ਹੋਵੋਗੇ। ਪ੍ਰੋਬੇਬਲੀ ਤੁਹਾਨੂੰ ਤਾਂ ਐਂ ਲੱਗਦਾ ਹੋਊਗਾ, ਤੁਹਾਡਾ ਮਨ ਤੁਹਾਨੂੰ ਐਂ ਕਹਿੰਦਾ ਹੋਊਗਾ ਵੀ ਤੁਸੀਂ ਸੌ ਪਰਸੈਂਟ ਇਹ 'ਚੋਂ ਫੇਲ ਹੋ ਜਾਣਾ, ਹੈ ਨਾ। ਤੁਹਾਡਾ ਮਨ ਖੁਦ ਤੁਹਾਨੂੰ ਡਿਮੋਟੀਵੇਟ ਕਰਨ ਦੀ ਕੋਸ਼ਿਸ਼ ਕਰਦਾ। ਜਦੋਂ ਇੱਦਾਂ ਹੁੰਦਾ ਤਾਂ ਤੁਸੀਂ ਯਾਦ ਰੱਖੋ, ਉਹ ਜਿਹੜੀ ਆਵਾਜ਼ ਤੁਹਾਡੇ ਮਨ ਵਿੱਚ ਬੋਲ ਰਹੀ ਆ, ਉਹ ਆਵਾਜ਼ ਤੁਸੀਂ ਨਹੀਂ ਹੈਗੇ, ਉਹ ਆਵਾਜ਼ ਨਾ ਤੁਹਾਡੀ ਪਰਸਨੈਲਿਟੀ ਆ, ਉਹ ਆਵਾਜ਼ ਤੁਹਾਡਾ ਸਬਕੌਂਸ਼ੀਅਸ ਮਾਈਂਡ ਆ ਜੋ ਬੋਲ ਰਿਹਾ ਹੁੰਦਾ। ਸਬਕੌਂਸ਼ੀਅਸ ਮਾਈਂਡ ਇੰਨਾ ਨੈਗੇਟਿਵਿਟੀ ਨਾਲ ਤੁਹਾਨੂੰ ਕਿਉਂ ਬੋਲਦਾ? ਕਿਉਂਕਿ ਸ਼ੁਰੂ ਤੋਂ ਲੈ ਕੇ ਉਹਨੇ ਇਹੀ ਚੀਜ਼ਾਂ ਸਿੱਖੀਆਂ ਨੇ, ਸ਼ੁਰੂ ਤੋਂ ਲੈ ਕੇ ਉਹਨੂੰ ਨੈਗੇਟਿਵਿਟੀ ਸਿਖਾਈ ਗਈ ਆ, ਤਾਂ ਕਰਕੇ ਹੁਣ ਉਹਨੂੰ ਐਂ ਲੱਗਦਾ ਵੀ ਇਹੀ ਸੱਚ ਆ। ਸਬਕੌਂਸ਼ੀਅਸ ਮਾਈਂਡ ਤੁਹਾਡਾ ਹਮੇਸ਼ਾ ਐਕਟਿਵ ਰਹਿੰਦਾ, ਉਹ ਹਮੇਸ਼ਾ ਸੁਣਦਾ ਰਹਿੰਦਾ। ਸੋ ਜਦੋਂ ਇੰਨੇ ਸਾਲ ਲਈ ਲਗਾਤਾਰ ਉਹਦੇ ਵਿੱਚ ਨੈਗੇਟਿਵਿਟੀ ਸੁਣਾਈ ਜਾਂਦੀ ਆ, ਉਹਨੂੰ ਲੱਗਦਾ ਵੀ ਸਭ ਪਾਸੇ ਫਿਰ ਇਦਾਂ ਹੀ ਹੋਣਾ ਚਾਹੀਦਾ, ਮੇਰੀ ਲਾਈਫ ਇਦਾਂ ਹੀ ਆ, ਇਹੀ ਸੱਚਾਈ ਆ। ਸੋ ਜਦੋਂ ਵੀ ਤੁਹਾਡੇ ਮਨ 'ਚ ਕੋਈ ਨੈਗੇਟਿਵ ਥਾਟ ਆਉਂਦਾ, ਯਾਦ ਰੱਖੋ ਤੁਸੀਂ ਨਹੀਂ ਹੈਗੇ, ਪਰ ਉਹ ਪ੍ਰੋਗਰਾਮਿੰਗ ਆ ਜਿਹੜੇ ਇੰਨੇ ਸਾਲਾਂ ਤੋਂ ਤੁਹਾਡੇ 'ਚ ਬਣੀ ਆ। ਇੰਨੇ ਸਾਲ ਇਨਫੋਰਮੇਸ਼ਨ ਗੈਦਰ ਕਰਕੇ ਜੋ ਵੀ ਤੁਹਾਡੇ ਨਾਲ ਲਾਈਫ 'ਚ ਹੋਇਆ, ਸਬਕੌਂਸ਼ੀਅਸ ਮਾਈਂਡ ਨੂੰ ਇੱਕ ਪ੍ਰੋਗਰਾਮਿੰਗ ਬਣਾਈ ਆ ਤੇ ਉਹਨੂੰ ਲੱਗਦਾ ਵੀ ਇਦਾਂ ਹੀ ਹੁਣ ਸਾਰਾ ਕੁਝ ਚੱਲਣਾ ਚਾਹੀਦਾ ਅੱਗੇ ਵੀ ਜ਼ਿੰਦਗੀ 'ਚ। ਹੁਣ ਤੁਸੀਂ ਜਦੋਂ ਵੀ ਤੁਹਾਡੇ ਤੁਸੀਂ ਕੁਝ ਕਰਨ ਜਾ ਰਹੇ ਹੁੰਦੇ ਹੋ, ਤੁਸੀਂ ਲਾਈਫ 'ਚ ਕੁਝ ਨਵਾਂ ਕਰਨਾ ਚਾਹੁੰਦੇ ਹੋ, ਤੁਸੀਂ ਆਪਦਾ ਕੋਈ ਗੋਲ ਰੱਖਦੇ ਹੋ, ਤੁਹਾਡਾ ਕੋਈ ਸੁਪਨਾ ਆ, ਮੇਬੀ ਤੁਹਾਡਾ ਸੁਪਨਾ ਹੋ ਸਕਦਾ ਮੈਂ ਇੱਕ ਵੱਡੀ ਗੱਡੀ ਖਰੀਦਣੀ ਆ। ਹਰ ਕਿਸੇ ਦਾ ਸੁਪਨਾ ਹੁੰਦਾ ਮੇਰੇ ਕੋਲ ਇੱਕ ਵਧੀਆ ਕਾਰ ਹੋਵੇ। ਵਧੀਆ ਕਾਰਾਂ ਦੀ ਘਾਟ ਨਹੀਂ ਹੈਗੀ ਦੁਨੀਆ ਤੇ, ਪਰ ਜਿਹੜੇ ਬੰਦੇ ਉਹ ਵਧੀਆ ਕਾਰਾਂ ਖਰੀਦ ਸਕਣ ਉਹ ਬੰਦਿਆਂ ਦੀ ਘਾਟ ਆ। ਉਹ ਬੰਦਿਆਂ ਦੀ ਕਿਉਂ ਘਾਟ ਆ? ਕਿਉਂਕਿ ਉਹ ਬੰਦੇ ਉੱਥੇ ਤੱਕ ਪਹੁੰਚ ਨਹੀਂ ਪਾਉਂਦੇ ਉਸ ਲੈਵਲ ਤੱਕ ਵੀ ਉਹ ਐਡੀ ਗੱਡੀ ਖਰੀਦ ਸਕਣ। ਉਹ ਲੈਵਲ ਤੱਕ ਕਿਉਂ ਨਹੀਂ ਪਹੁੰਚ ਸਕਦੇ? ਕਿਉਂਕਿ ਉਹ ਸਭ ਤੋਂ ਪਹਿਲਾਂ ਸਟੈਪ ਹੀ ਨਹੀਂ ਚੱਕ ਪਾਉਂਦੇ। ਸਭ ਤੋਂ ਪਹਿਲਾਂ ਸਟੈਪ ਤਾਂ ਨਹੀਂ ਚੱਕ ਪਾਉਂਦੇ ਕਿਉਂਕਿ ਆਪਦੇ ਆਪ 'ਚ ਉਹ ਯਕੀਨ ਨਹੀਂ ਕਰਦੇ ਹੈਗੇ। ਸੋ ਜਦੋਂ ਵੀ ਤੁਹਾਡਾ ਮਨ ਤੁਹਾਨੂੰ ਦੁਬਾਰਾ ਫੇਰ ਨੈਗੇਟਿਵਿਟੀ 'ਚ ਲੈ ਕੇ ਜਾਂਦਾ, ਉਹ ਥਾਟ ਨੂੰ ਤੁਸੀਂ ਸਿੰਪਲੀ ਇਗਨੋਰ ਕਰਨਾ, ਤੁਸੀਂ ਉਹਦੇ ਉੱਤੇ ਓਵਰਥਿੰਕ ਨਹੀਂ ਕਰਨਾ, ਉਹਦੇ ਉੱਤੇ ਬਾਹਲਾ ਸੋਚਣਾ ਨਹੀਂ ਹੈਗਾ। ਉਹ ਥਾਟ, ਉਹ ਵਿਚਾਰ, ਨੈਗੇਟਿਵ ਵਿਚਾਰ ਤੁਹਾਨੂੰ ਅਫੈਕਟ ਨਾ ਕਰ ਪਾਏ। ਤੁਹਾਡੇ ਮਨ 'ਚ ਨੈਗੇਟਿਵ ਵਿਚਾਰ ਆਉਂਦਾ, ਯਾਦ ਰੱਖੋ ਵੀ ਇਹ ਇਕੱਲਾ ਇੱਕ ਵਿਚਾਰ ਆ, ਇਹ ਸੱਚਾਈ ਨਹੀਂ ਹੈਗੀ। ਜਦੋਂ ਵੀ ਕੋਈ ਨੈਗੇਟਿਵ ਵਿਚਾਰ ਆਉਂਦਾ ਮਨ 'ਚ, ਉਹਨੂੰ ਇਗਨੋਰ ਕਰਨਾ ਸਿੰਪਲੀ। ਜੋ ਵੀ ਤੁਸੀਂ ਕਰ ਰਹੇ ਹੋ ਉਹ ਆਪਦਾ ਕਰੀ ਜਾਓ। ਇੱਕ ਇਹ ਨੈਗੇਟਿਵ ਥਾਟ ਨੂੰ ਲੈ ਕੇ ਉੱਥੇ ਡਿਸਟਰੈਕਟ ਨਾ ਹੋ ਜਾਇਆ ਕਰੋ, ਉਹਦੇ ਬਾਰੇ ਨਾ ਓਵਰਥਿੰਕ ਕਰਨ ਲੱਗ ਜਾਇਆ ਕਰੋ, ਉਹਨੂੰ ਇਗਨੋਰ ਕਰੋ। ਯਾਦ ਰੱਖੋ ਵੀ ਉਹ ਸਾਰਾ ਕੁਝ ਤੁਹਾਡੇ ਮਨ 'ਚ ਹੀ ਆ, ਉਹ ਬਸ ਸਬਕੌਂਸ਼ੀਅਸ ਮਾਈਂਡ ਦੀ ਪ੍ਰੋਗਰਾਮਿੰਗ ਹੀ ਆ, ਉਹ ਤੁਸੀਂ ਨਹੀਂ ਹੈਗੇ, ਨਾ ਉਹ ਤੁਹਾਡੀ ਲਾਈਫ ਆ। ਇਹ ਜਦੋਂ ਤੁਸੀਂ ਚੀਜ਼ ਕਰਨਾ ਸਿੱਖ ਗਏ ਨਾ, ਤਾਂ ਜਦੋਂ ਵੀ ਤੁਹਾਡਾ ਹੁਣ ਸਬਕੌਂਸ਼ੀਅਸ ਮਾਈਂਡ ਤੁਹਾਨੂੰ ਇੱਕ ਨੈਗੇਟਿਵ ਵਿਚਾਰ ਭੇਜਿਆ ਕਰੂ, ਤੁਸੀਂ ਬਿਲਕੁਲ ਉਹ 'ਤੇ ਰਿਐਕਟ ਨਹੀਂ ਕਰਨਾ। ਕਿਉਂਕਿ ਪਾਸਟ 'ਚ ਕੀ ਹੁੰਦਾ ਸੀ, ਜਦੋਂ ਵੀ ਕੋਈ ਮਾੜਾ ਵਿਚਾਰ ਆਉਂਦਾ ਸੀ, ਤੁਸੀਂ ਰਿਐਕਟ ਕਰਦੇ ਸੀ, ਤੁਸੀਂ ਕੁਝ ਹੋਰ ਮਾੜਾ ਸੋਚਦੇ ਸੀਗੇ ਤੇ ਹੋਰ ਤੁਸੀਂ ਓਵਰ ਥਿੰਕਿੰਗ ਕਰਦੇ ਸੀ। ਜਦੋਂ ਤੁਸੀਂ ਇਹ ਚੀਜ਼ ਕਰਨੋਂ ਹਟ ਜਾਓਗੇ, ਸਬਕੌਂਸ਼ੀਅਸ ਮਾਈਂਡ ਵੀ ਕਹਿੰਦਾ ਓਕੇ, ਮੈਂ ਇਹ ਸਿਗਨਲ ਭੇਜਦਾ ਪਰ ਮੈਨੂੰ ਰਿਟਰਨ ਹੁਣ ਡਿਫਰੈਂਟ ਆਉਂਦਾ। ਸੋ ਹੌਲੀ ਹੌਲੀ ਆਪਦੇ ਆਪ ਨੂੰ ਚੇਂਜ ਕਰਨਾ ਸ਼ੁਰੂ ਕਰੂਗਾ। ਤੁਸੀਂ ਸਮਝ ਰਹੇ ਹੋ ਨਾ? ਸੋ ਸਭ ਤੋਂ ਪਹਿਲਾਂ ਮੈਂ ਤਾਂ ਹੀ ਕਹਿ ਰਿਹਾ ਸੀਗਾ ਵੀ ਆਪਾਂ ਨੂੰ ਉਹ ਜੜ ਲੱਭਣੀ ਪੈਂਦੀ ਹੈ ਜਿੱਥੋਂ ਇਹ ਸਾਰਾ ਸ਼ੁਰੂ ਹੁੰਦਾ। ਤੁਸੀਂ ਐਂ ਇੱਕਦਮ ਨਹੀਂ ਰੋਜ਼ ਭਾਵੇਂ ਆਪਦੇ ਆਪ ਨੂੰ ਤੁਸੀਂ ਕਹੋਗੇ ਵੀ ਮੈਂ ਪਰਫੈਕਟ ਹਾਂ, ਮੇਰੇ ਕੋਲ ਬਹੁਤ ਜ਼ਿਆਦਾ ਪੈਸੇ ਨੇ, ਭਾਵੇਂ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਤਾਬ ਤੇ ਲਿਖਦੇ ਹੋ, ਪੰਜ ਸੌ ਵਾਰ ਲਿਖਦੇ ਹੋ, ਉਹ ਚੀਜ਼ ਨਾਲ ਕੋਈ ਫਰਕ ਨਹੀਂ ਪੈਣਾ ਜਦ ਤੱਕ ਜਿਹੜੀ ਨੈਗੇਟਿਵ ਪ੍ਰੋਗਰਾਮਿੰਗ ਆਪਾਂ ਉਹਨੂੰ ਨਹੀਂ ਕੱਢਦੇ ਹੈਗੇ। ਜਦੋਂ ਤੁਸੀਂ ਆਪਦੇ ਨੈਗੇਟਿਵ ਵਿਚਾਰਾਂ ਨੂੰ ਇਗਨੋਰ ਕਰਨਾ ਸਿੱਖ ਗਏ, ਉਸ ਤੋਂ ਬਾਅਦ ਤੁਸੀਂ ਆਪਦੇ ਮਨ ਨੂੰ ਕੁਛ ਨਵਾਂ ਸਿਖਾ ਸਕਦੇ ਹੋ। ਜਦ ਤੱਕ ਤੁਸੀਂ ਇਹ ਚੀਜ਼ ਨਹੀਂ ਕਰਦੇ ਤਾਂ ਪੁਰਾਣੀ ਜਿਹੜੀ ਪ੍ਰੋਗਰਾਮਿੰਗ ਆ ਉਹਨੇ ਹਮੇਸ਼ਾ ਆ ਜਾਇਆ ਕਰਨਾ, ਤੁਹਾਨੂੰ ਫੇਰ ਡਿਸਟਰੈਕਟ ਕਰ ਦਿਆ ਕਰਨਾ। ਸੋ ਜਦੋਂ ਵੀ ਮਨ ਨੈਗੇਟਿਵ ਹੁੰਦਾ, ਉਹ ਸਿੰਪਲੀ ਤੁਸੀਂ ਉਹ ਵਿਚਾਰ ਨੂੰ ਇਗਨੋਰ ਕਰਨਾ, ਕਿਉਂਕਿ ਦੁਨੀਆ ਹਮੇਸ਼ਾ ਉੱਦਾਂ ਹੀ ਆ, ਦੁਨੀਆ 'ਚ ਕੋਈ ਫਰਕ ਨਹੀਂ ਪੈਂਦਾ। ਜੋ ਫਰਕ ਪੈਂਦਾ ਉਹ ਤੁਹਾਡੇ ਮਨ ਦੇ ਅੰਦਰ ਆ। ਤੁਹਾਨੂੰ ਲੱਗਦਾ ਵੀ ਉਹ ਚੀਜ਼ਾਂ ਸੱਚ ਨੇ, ਪਰ ਉਹ ਸਾਰਾ ਤੁਹਾਡੇ ਮਨ ਵਿੱਚ ਆ। ਸੋ ਪਹਿਲਾ ਸਟੈਪ ਹੈਗਾ ਇਗਨੋਰ ਕਰਨਾ। ਜੋ ਤੁਸੀਂ ਇਗਨੋਰ ਕਰਨਾ ਸਿੱਖ ਗਏ ਨਾ ਆਪਦੇ ਮਨ ਦੇ ਨੈਗੇਟਿਵ ਸਿਗਨਲਾਂ ਨੂੰ, ਫਿਰ ਤੁਸੀਂ ਇਹਨੂੰ ਕੁਛ ਨਵਾਂ ਸਿਖਾ ਸਕਦੇ ਹੋ। ਫਿਰ ਤੁਸੀਂ ਉਹ ਚੀਜ਼ ਕਰੋ, ਫਿਰ ਤੁਸੀਂ ਆਪਦੇ ਮਨ ਵਿੱਚ ਨਵੀਂ ਪ੍ਰੋਗਰਾਮਿੰਗ ਪਾਓ। ਜੇ ਤੁਹਾਡਾ ਮਨ ਤੁਹਾਨੂੰ ਐਂ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਤੁਸੀਂ ਫੇਲੀਅਰ ਹੋ, ਤੁਸੀਂ ਉਹ ਚੀਜ਼ ਤੇ ਆਪਦਾ ਐਨਰਜੀ ਤੇ ਟਾਈਮ ਨਾ ਦਿਓ, ਉਹ ਚੀਜ਼ ਨੂੰ ਇਗਨੋਰ ਕਰੋ। ਤੁਸੀਂ ਆਪਦੇ ਆਪ ਨੂੰ ਜਦੋਂ ਵੀ ਤੁਹਾਡੇ ਮਨ 'ਚ ਕੋਈ ਨੈਗੇਟਿਵ ਫਿਰ ਵਿਚਾਰ ਆਉਂਦਾ ਨਾ, ਤੁਸੀਂ ਆਪਦੇ ਆਪ ਨੂੰ ਤਿੰਨ ਵਾਰ ਕੋਈ ਵਧੀਆ ਚੀਜ਼ ਰਿਪੀਟ ਕਰਿਆ ਕਰੋ। ਜੇ ਤੁਹਾਡਾ ਮਨ ਕਹਿੰਦਾ ਤੁਸੀਂ ਫੇਲੀਅਰ ਹੋ, ਤਾਂ ਤੁਸੀਂ ਆਪਦੇ ਆਪ ਨੂੰ ਕਿਹਾ ਕਰੋ ਮੈਂ ਇੱਕ ਕਾਮਯਾਬ ਇਨਸਾਨ ਆ, ਮੈਂ ਇੱਕ ਕਾਮਯਾਬ ਇਨਸਾਨ ਆ, ਜਦ ਤੱਕ ਬਿਲਕੁਲ ਉਹ ਨੈਗੇਟਿਵ ਚੀਜ਼ ਤੁਹਾਨੂੰ ਫੀਲ ਹੋਣੋਂ ਹਟਦੀ ਨਹੀਂ ਗੀ। ਸੋ ਇਹ ਬਹੁਤ ਸਿੰਪਲ ਆ ਇਹ ਚੀਜ਼। ਹੁਣ ਜੋ ਤੁਸੀਂ ਇਹ ਚੀਜ਼ ਕਰਨਾ ਸਿੱਖ ਗਏ ਤਾਂ ਇੱਥੇ ਇੱਕ ਗੱਲ ਤੁਹਾਨੂੰ ਸਮਝਣੀ ਪੈਣੀ ਹੈ, ਇਕੱਲੇ ਬੋਲਣ ਨਾਲ ਵੀ ਨਹੀਂ ਤੁਸੀਂ ਆਪਦੀ ਜ਼ਿੰਦਗੀ ਬਦਲ ਸਕਦੇ। ਜੇ ਤੁਸੀਂ ਆਪਦੇ ਆਪ ਨੂੰ ਦਿਨ 'ਚ ਦਸ ਵਾਰ ਕਹਿੰਦੇ ਹੋ ਵੀ ਮੈਂ ਇੱਕ ਕਾਮਯਾਬ ਇਨਸਾਨ ਆ, ਉਹ ਇਨਫ ਨਹੀਂ ਹੈਗਾ। ਇਕੱਲਾ ਉਹਦੇ ਨਾਲ ਨਹੀਂ ਆਪਾਂ ਆਪਣੀ ਲਾਈਫ ਚੇਂਜ ਕਰ ਸਕਦੇ, ਇਕੱਲੀ ਉਸ ਚੀਜ਼ ਨਾਲ ਨਹੀਂ ਤੁਸੀਂ ਕਾਮਯਾਬ ਬਣ ਸਕਦੇ। ਤੁਹਾਨੂੰ ਆਪਦੇ ਦਿਮਾਗ ਨੂੰ ਪ੍ਰੂਫ ਦਿਖਾਉਣਾ ਪੈਂਦਾ ਵੀ ਤੁਸੀਂ ਸੱਚੀ ਇੱਕ ਕਾਮਯਾਬ ਇਨਸਾਨ ਹੋ। ਤੇ ਉਹ ਪ੍ਰੂਫ ਕਿਵੇਂ ਤੁਸੀਂ ਦਿਖਾਓਗੇ? ਉਹ ਪ੍ਰੂਫ ਉਹਨੂੰ ਦਿਖਾਓਗੇ ਐਕਸ਼ਨ ਲੈ ਕੇ। ਜੇ ਤੁਹਾਡਾ ਕੋਈ ਗੋਲ ਆ, ਤੁਹਾਡਾ ਕੋਈ ਸੁਪਨਾ, ਤੁਸੀਂ ਕੁਛ ਕਰਨਾ ਚਾਹੁੰਦੇ ਹੋ, ਤੁਹਾਡਾ ਕੋਈ ਪਲਾਨ ਆ, ਉਹ ਚੀਜ਼ ਕਰੋ, ਡਰੋ ਨਾ। ਕਈ ਲੋਕ ਤਾਂ ਡਰਦੇ ਡਰਦੇ ਉਹ ਕਦੇ ਸ਼ੁਰੂ ਵੀ ਨਹੀਂ ਕਰਦੇ। ਸੋ ਤੁਹਾਡੇ ਮਨ 'ਚ ਕੋਈ ਗੋਲ ਆ, ਕੋਈ ਬਿਜ਼ਨਸ ਆਈਡੀਆ, ਉਹਨੂੰ ਸ਼ੁਰੂ ਕਰੋ। ਤੁਹਾਨੂੰ ਆਪਦੇ ਮਨ ਨੂੰ ਪਹਿਲਾਂ ਉਹ ਪ੍ਰੂਫ ਦੇਣਾ ਪੈਣਾ ਵੀ ਜੋ ਤੁਸੀਂ ਕਹਿ ਰਹੇ ਹੋ ਉਹ ਸੱਚ ਆ, ਕਿਉਂਕਿ ਜਦ ਤੱਕ ਤੁਸੀਂ ਉਹ ਚੀਜ਼ ਨਹੀਂ ਦਿਖਾਓਗੇ ਉਹ ਪ੍ਰੋਗਰਾਮਿੰਗ ਚੇਂਜ ਨਹੀਂ ਹੋਣੀ। ਕੋਈ ਵੀ ਚੀਜ਼ ਆ, ਐਕਸ਼ਨ ਲਓ ਉਹਦੇ ਉੱਤੇ, ਪਹਿਲਾ ਸਟੈਪ ਚੱਕੋ। ਜ਼ਿਆਦਾਤਰ ਨੱਬੇ ਪਰਸੈਂਟ ਲੋਕ ਪਹਿਲਾ ਸਟੈਪ ਹੀ ਨਹੀਂ ਚੱਕ ਪਾਉਂਦੇ, ਤਾਂ ਹੀ ਉਹ ਕਦੇ ਕਾਮਯਾਬ ਨਹੀਂ ਹੁੰਦੇ ਜ਼ਿੰਦਗੀ 'ਚ। ਜਿਹੜੇ ਦਸ ਪਰਸੈਂਟ ਦੁਨੀਆ ਕਾਮਯਾਬ ਆ, ਆਪਦੀ ਵਧੀਆ ਡ੍ਰੀਮ ਲਾਈਫ ਜਿਉ ਰਹੀ ਆ, ਉਹ ਸਿੰਪਲੀ ਉਹਨਾਂ 'ਚ ਕੀ ਫਰਕ ਆ ਵੀ ਉਹਨਾਂ ਨੇ ਸ਼ੁਰੂ ਕੀਤਾ। ਪਹਿਲਾ ਕਦਮ ਬਹੁਤ ਡਰਾਵਣਾ ਹੁੰਦਾ ਕਿਉਂਕਿ ਅੱਗੇ ਕੁਛ ਨਹੀਂ ਦਿਖਦਾ ਹੁੰਦਾ, ਪਰ ਮੈਂ ਤੁਹਾਨੂੰ ਇੰਨੀ ਗੱਲ ਕਹਿਣਾ, ਜੋ ਤੁਸੀਂ ਸ਼ੁਰੂ ਕਰਦੇ ਹੋ ਅੱਗੇ ਰਸਤਾ ਆਪੇ ਬਣੀ ਜਾਂਦਾ। ਐਕਸ਼ਨ ਲਓ, ਤੁਹਾਡਾ ਕੋਈ ਗੋਲ ਆ ਉਹਨੂੰ ਪੂਰਾ ਕਰੋ, ਉਹਦੇ ਪ੍ਰਤੀ ਵਰਕ ਕਰੋ। ਜਿਉਂ-ਜਿਉਂ ਤੁਸੀਂ ਇਹ ਚੀਜ਼ਾਂ ਕਰੀ ਜਾਓਗੇ, ਤੁਸੀਂ ਆਪਦੇ ਮਨ ਨੂੰ ਪ੍ਰੂਫ ਦੇ ਰਹੇ ਹੋ ਵੀ ਜੋ ਤੁਸੀਂ ਕਹਿੰਦੇ ਹੋ ਉਹ ਤੁਸੀਂ ਕਰਦੇ ਵੀ ਹੋ। ਉਹਦਾ ਉਲਟਾ ਨਹੀਂ ਕਰਨਾ। ਜੇ ਤੁਸੀਂ ਬਿਲਕੁਲ ਕੁਛ ਕੀਤਾ ਨਹੀਂ, ਉਹ ਚੀਜ਼ ਤਾਂ ਹੋਰ ਵਰਸ ਆ, ਫਿਰ ਤੁਹਾਡੇ ਦਿਮਾਗ ਨੂੰ ਤੁਸੀਂ ਹੋਰ ਵਜ੍ਹਾ ਦੇ ਰਹੇ ਹੋ ਇਹ ਚੀਜ਼ ਮੰਨਣ ਲਈ ਵੀ ਤੁਸੀਂ ਇੱਕ ਫੇਲੀਅਰ ਹੋ, ਕਿਉਂਕਿ ਤੁਹਾਡੇ ਸੁਪਨੇ ਨੇ ਪਰ ਤੁਸੀਂ ਉਹਦੇ ਪ੍ਰਤੀ ਕੁਛ ਕਰਦੇ ਨਹੀਂ ਹੈਗੇ। ਸੋ ਤੁਹਾਡੇ ਮਨ ਨੂੰ ਲੱਗੂ ਵੀ ਤੁਸੀਂ ਫੇਲੀਅਰ ਹੋ। ਪਰ ਜੇ ਤੁਸੀਂ ਐਕਸ਼ਨ ਲਓਗੇ, ਕਰੋਗੇ, ਆਪਦੇ ਵੱਲੋਂ ਸੌ ਪਰਸੈਂਟ ਦੇ ਰਹੇ ਹੋ, ਕੋਸ਼ਿਸ਼ ਕਰ ਰਹੇ ਹੋ, ਉਹ ਤੁਹਾਡੇ ਮਨ ਨੂੰ ਉਹ ਚੀਜ਼ ਦਿਖ ਰਹੀ ਆ ਵੀ ਜੋ ਚੀਜ਼ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਇੱਕ ਕਾਮਯਾਬ ਇਨਸਾਨ ਹੋ, ਤੁਸੀਂ ਇੱਕ ਅਮੀਰ ਬੰਦੇ ਹੋ, ਹਨਾ, ਤੁਸੀਂ ਉਹਦੇ ਪ੍ਰਤੀ ਵਰਕ ਵੀ ਕਰ ਰਹੇ ਹੋ, ਉਹਦੇ ਤੇ ਕੁਛ ਕਰ ਵੀ ਰਹੇ ਹੋ, ਐਂ ਘਰੇ ਬੈਠੇ ਬਸ ਬੋਲ ਹੀ ਨਹੀਂ ਰਹੇ, ਉਹਦੇ ਤੇ ਕੰਮ ਵੀ ਕਰ ਰਹੇ ਹੋ। ਜੋ ਤੁਸੀਂ ਇਹ ਚੀਜ਼ਾਂ ਸ਼ੁਰੂ ਕਰੋਗੇ, ਇੱਦਾਂ ਹੀ ਹੌਲੀ ਹੌਲੀ ਤੁਹਾਡੇ ਮਨ ਦੀ ਪ੍ਰੋਗਰਾਮਿੰਗ ਚੇਂਜ ਹੋਊਗੀ। ਪਰ ਇੱਥੇ ਇਹ ਚੀਜ਼ ਦਾ ਤੁਹਾਨੂੰ ਧਿਆਨ ਰੱਖਣਾ ਪੈਣਾ, ਤੁਹਾਨੂੰ ਆਪਦੇ ਪੁਰਾਣੇ ਹੈਬਿਟਾਂ ਤੇ ਨਹੀਂ ਜਾਣਾ ਹੈਗਾ। ਜਿਹੜੇ ਪੁਰਾਣੇ ਹੈਬਿਟ, ਪੁਰਾਣੀਆਂ ਆਦਤਾਂ ਨੇ, ਪੁਰਾਣੀ ਸੋਚ ਆ, ਉਹਨੂੰ ਛੱਡਣਾ ਪੈਂਦਾ ਤੇ ਆਪਦੀ ਨਿਊ ਸੈਲਫ, ਆਪਦੀ ਨਵੀਂ ਪਰਸਨੈਲਿਟੀ ਉਹਦੇ ਵਿੱਚ ਪੂਰਾ ਆਉਣਾ ਪੈਂਦਾ, ਉਹਦੇ ਹਿਸਾਬ ਨਾਲ ਅਗਲੀ ਆਪਦੀ ਜ਼ਿੰਦਗੀ ਜਿਓ। ਜੇ ਤੁਸੀਂ ਆਪਦੇ ਆਪ ਨੂੰ ਇੱਕ ਕਾਮਯਾਬ ਇਨਸਾਨ ਵਾਂਗੂ ਦੇਖਦੇ ਹੋ ਨਾ, ਤਾਂ ਇੱਕ ਕਾਮਯਾਬ ਇਨਸਾਨ ਵਾਂਗੂ ਬੋਲੋ, ਇੱਕ ਕਾਮਯਾਬ ਇਨਸਾਨ ਵਾਂਗੂ ਕੰਮ ਵੀ ਕਰੋ, ਉਹਦੇ ਵਾਂਗੂ ਤੁਰੋ, ਉਹਦੇ ਵਾਂਗੂ ਲੋਕਾਂ ਨਾਲ ਗੱਲਾਂ ਕਰੋ। ਤੁਸੀਂ ਸਮਝ ਰਹੇ ਹੋ? ਉਹ ਪਰਸਨੈਲਿਟੀ ਵਿੱਚ ਪਹਿਲਾਂ ਆਓ ਤੇ ਐਕਸ਼ਨ ਲਓ। ਜੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਇੱਕ ਕਾਮਯਾਬ ਇਨਸਾਨ ਹੋ ਪਰ ਸਾਰਾ ਦਿਨ ਤੁਸੀਂ ਮੰਜੇ ਤੇ ਪਏ ਰਹਿੰਦੇ ਹੋ, ਕੁਛ ਕਰਦੇ ਨਹੀਂਗੇ, ਤੁਸੀਂ ਸਮਝ ਰਹੇ ਹੋ ਨਾ, ਐਕਸ਼ਨ ਪੂਰਾ ਮੈਚ ਨਹੀਂ ਹੁੰਦਾ। ਸੋ ਜਿੱਦਾਂ ਦੇ ਵੀ ਤੁਸੀਂ ਬਣਨਾ ਚਾਹੁੰਦੇ ਹੋ ਉੱਦਾਂ ਦੇ ਬਿਹੇਵ ਕਰੋ। ਮੈਂ ਤੁਹਾਨੂੰ ਇੱਕ ਹੋਰ ਬਹੁਤ ਸਿੰਪਲ ਟਿਪ ਦਿੰਨਾ ਜੋ ਕਿ ਮੈਂ ਖੁਦ ਵੀ ਵਰਤਦਾ। ਜਿੱਦਾਂ ਦੇ ਵੀ ਤੁਹਾਡੇ ਹੁਣ ਸੁਪਨੇ ਨੇ ਨਾ, ਜੋ ਵੀ ਗੋਲਸ ਨੇ, ਕੁਝ ਵੀ ਹੋ ਸਕਦਾ। ਤੁਸੀਂ ਇੱਕ ਵੱਡਾ ਘਰ ਚਾਹੁੰਦੇ ਹੋ, ਜ਼ਿਆਦਾ ਪੈਸੇ ਕਮਾਉਣਾ ਚਾਹੁੰਦੇ ਹੋ, ਵੱਡੀ ਗੱਡੀ ਚਾਹੁੰਦੇ ਹੋ, ਦੁਨੀਆ ਘੁੰਮਣਾ ਚਾਹੁੰਦੇ ਹੋ, ਟਰੈਵਲ ਕਰਨਾ ਚਾਹੁੰਦੇ ਹੋ, ਤੁਸੀਂ ਇੱਕ ਵਿਜ਼ਨ ਬੋਰਡ ਬਣਾਓ। ਵਿਜ਼ਨ ਬੋਰਡ ਹੁੰਦਾ ਕੀ ਆ? ਇੱਕ ਪੇਜ ਪ੍ਰਿੰਟ ਕਰੋ, ਉਹਦੇ ਉੱਤੇ ਉਹ ਉਹ ਫੋਟੋਆਂ ਲਾਓ ਜਿੱਦਾਂ ਦੇ ਤੁਸੀਂ ਗੋਲ ਪੂਰੇ ਕਰਨਾ ਚਾਹੁੰਦੇ ਹੋ। ਤੁਸੀਂ ਕੋਈ ਵੱਡਾ ਘਰ ਲੈਣਾ ਤਾਂ ਉਹ ਪੇਪਰ ਉੱਤੇ ਇੱਕ ਘਰ ਦੀ ਫੋਟੋ ਲਾਓ, ਇੱਕ ਵੱਡੀ ਗੱਡੀ ਲੈਣੀ ਆ ਉਹ ਗੱਡੀ ਦੀ ਫੋਟੋ ਲਾਓ, ਤੇ ਤੁਸੀਂ ਜ਼ਿਆਦਾ ਪੈਸਾ ਕਮਾਉਣਾ ਚਾਹੁੰਦੇ ਹੋ ਉੱਥੇ ਨੋਟਾਂ ਦੀ ਫੋਟੋ ਲਾਓ। ਤੇ ਤਿੰਨ ਚਾਰ ਇੱਦਾਂ ਦੇ ਗੋਲ ਰੱਖੋ ਤੇ ਉਹ ਪੇਜ ਨੂੰ ਪ੍ਰਿੰਟ ਕਰੋ ਤੇ ਆਪਦੇ ਕਮਰੇ ਦੀ ਕੰਧ ਉੱਤੇ ਲਾ ਲਓ। ਹਰ ਦਿਨ ਸੌਣ ਤੋਂ ਪਹਿਲਾਂ ਆਖਰੀ ਚੀਜ਼ ਤੁਹਾਡੇ ਸਬਕੌਂਸ਼ੀਅਸ ਮਾਈਂਡ ਨੂੰ ਉਹ ਦਿਖੇ, ਤੁਹਾਡਾ ਵਿਜ਼ਨ ਬੋਰਡ, ਤੁਹਾਡੇ ਗੋਲਸ। ਉੱਠਦੇ ਸਾਰ ਸਭ ਤੋਂ ਪਹਿਲੀ ਚੀਜ਼ ਦਿਨ 'ਚ ਤੁਹਾਡੇ ਸਬਕੌਂਸ਼ੀਅਸ ਮਾਈਂਡ ਨੂੰ ਕੰਧ ਸਾਹਮਣੇ ਤੁਹਾਡਾ ਵਿਜ਼ਨ ਬੋਰਡ ਦੇਖੇ, ਤੁਹਾਡੇ ਗੋਲਸ ਦਿਖਣ, ਜਿਹੜੇ ਤੁਹਾਡੇ ਗੋਲ ਨੇ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ। ਇੱਕ ਬਹੁਤ ਸਿੰਪਲ ਟਿਪ ਆ ਆਪਦੇ ਆਪ ਨੂੰ ਰਿਮਾਈਂਡ ਕਰਾਉਣ ਲਈ ਵੀ ਮੈਂ ਪੁਰਾਣੇ ਹੈਬਿਟਾਂ ਵਿੱਚ ਨਹੀਂ ਜਾਣਾ, ਮੇਰੇ ਅੱਗੇ ਬੜੇ ਸੁਪਨੇ ਨੇ, ਮੈਂ ਇਹ ਚੀਜ਼ਾਂ ਨੂੰ ਫੋਲੋ ਕਰਨਾ। ਸੋ ਜਦੋਂ ਤੁਸੀਂ ਆਪਦਾ ਵਿਜ਼ਨ ਬੋਰਡ ਬਣਾਉਂਦੇ ਹੋ, ਉਹਦੇ ਉੱਤੇ ਆਪਦੇ ਗੋਲਸ ਤੁਸੀਂ ਰੱਖ ਰਹੇ ਹੁੰਦੇ ਹੋ, ਤਾਂ ਇੱਕ ਓਪਨ ਮਾਈਂਡ ਰੱਖਿਆ ਕਰੋ, ਇੱਕ ਵੱਡੀ ਸੋਚ ਰੱਖਿਆ ਕਰੋ, ਉਹੀ ਪੁਰਾਣੀ ਲਿਮਿਟਿਡ ਸੋਚ ਨਾ ਰੱਖਿਆ ਕਰੋ, ਉਹੀ ਪੁਰਾਣੀ ਨੈਗੇਟਿਵ ਸੋਚ ਨਾ ਰੱਖਿਆ ਕਰੋ। ਤੁਸੀਂ ਆਪਦਾ ਕੋਈ ਗੋਲ ਰੱਖਦੇ ਹੋ ਤਾਂ ਵੱਡਾ ਗੋਲ ਰੱਖੋ, ਗੋਲ ਉੱਦਾਂ ਦਾ ਰੱਖੋ ਜਿਹੜਾ ਦੇਖ ਕੇ ਤੁਹਾਨੂੰ ਵੀ ਡਰ ਲੱਗੇ। ਉਹ ਚੀਜ਼ ਵਿਜ਼ਨ ਬੋਰਡ ਉੱਤੇ ਪਾਓ ਤੇ ਉਹ ਪੇਪਰ ਨੂੰ ਪ੍ਰਿੰਟ ਕਰਕੇ ਆਪਦੀ ਕੰਧ ਉੱਤੇ ਲਾਓ। ਇੱਕ ਚੀਜ਼ ਬਹੁਤ ਜ਼ਰੂਰੀ ਆ ਜੋ ਕਿ ਮੈਂ ਰਿਪੀਟ ਕਰਦਾ, ਉਹਦੇ ਉੱਤੇ ਜਿੰਨੇ ਤੁਹਾਡੇ ਗੋਲ ਨੇ ਉਹਦੇ ਪ੍ਰਤੀ ਤੁਹਾਨੂੰ ਕੁਛ ਕਰਨਾ ਵੀ ਪੈਣਾ। ਤੁਸੀਂ ਸਾਰਾ ਦਿਨ ਵਿਹਲੇ ਬੈਠੇ ਨਹੀਂ ਰਹਿ ਸਕਦੇ, ਤੁਹਾਨੂੰ ਕੋਈ ਨਾ ਕੋਈ ਵਰਕ ਵੀ ਕਰਨਾ ਪੈਣਾ। ਉਹਦੇ ਪ੍ਰਤੀ ਤੁਸੀਂ ਸਟੈਪ ਚੱਕੋ ਉਹ ਗੋਲ ਵੱਲ ਵਧਣ ਲਈ, ਕਿਉਂਕਿ ਉਹੀ ਗੱਲ ਮੈਂ ਕਹੀ ਆ, ਜੇ ਤੁਸੀਂ ਆਪਦੇ ਬੜੇ ਬੜੇ ਸੁਪਨੇ ਰੱਖਦੇ ਹੋ ਪਰ ਬਾਅਦ 'ਚੋਂ ਤੁਸੀਂ ਕੁਛ ਨਹੀਂ ਕਰਦੇ, ਤੁਸੀਂ ਆਲਸੀ ਹੋ, ਲੇਜ਼ੀ ਹੋ, ਤਾਂ ਤੁਸੀਂ ਆਪਦੇ ਮਨ ਨੂੰ ਹੋਰ ਪ੍ਰੂਫ ਦੇ ਰਹੇ ਹੁੰਦੇ ਹੋ ਇਹ ਚੀਜ਼ ਸਾਬਿਤ ਕਰਨ ਲਈ ਵੀ ਤੁਸੀਂ ਇੱਕ ਫੇਲੀਅਰ ਹੋ, ਤੁਸੀਂ ਇੱਕ ਕਾਮਯਾਬ ਇਨਸਾਨ ਨਹੀਂ ਹੈਗੇ। ਸੋ ਆਪਦੇ ਮਨ ਨੂੰ ਤੁਹਾਨੂੰ ਪ੍ਰੂਫ ਦਿਖਾਉਣੇ ਪੈਣੇ ਨੇ ਵੀ ਤੁਸੀਂ ਸੱਚੀ ਉੱਦਾਂ ਦੇ ਇਨਸਾਨ ਹੈਗੇ ਹੋ ਜਿੱਦਾਂ ਦੇ ਤੁਸੀਂ ਕਹਿੰਦੇ ਹੋ। ਸੋ YouTube ਜਿਹੜਾ ਆ, ਤਾਂ ਕਰਕੇ ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਵੀ ਇਹ ਮੇਰਾ ਸ਼ੌਂਕ ਆ, ਇਹਨੂੰ ਮੈਂ ਪੈਸ਼ਨ ਵਾਂਗੂ ਲੈ ਰਿਹਾ। ਮੈਂ ਉੱਦਾਂ ਦੀਆਂ ਵੀਡੀਓਜ਼ ਇੱਥੇ ਪਾਉਂਦਾ ਜਿੱਦਾਂ ਦੀਆਂ ਮੈਨੂੰ ਪਸੰਦ ਨੇ, ਹਨਾ, ਜਿੱਦਾਂ ਦੀਆਂ ਆਡੀਅੰਸ ਦੇਖਣਾ ਚਾਹੁੰਦੀ ਆ, ਇੱਦਾਂ ਦੀਆਂ ਮੋਟੀਵੇਸ਼ਨਲ ਵੀਡੀਓ, ਹਨਾ, ਇੱਦਾਂ ਦੀਆਂ ਸੈਲਫ ਇੰਪਰੂਵਮੈਂਟ ਉੱਤੇ ਵੀਡੀਓ ਜਿਹਨੂੰ ਦੇਖ ਕੇ ਕਿਸੇ ਦਾ ਫਾਇਦਾ ਵੀ ਹੋਵੇ। ਇਕੱਲੀ ਟਾਈਮ ਪਾਸ ਲਈ ਨਾ ਲੋਕ ਦੇਖਣ, ਲੋਕ ਇਕੱਲੇ ਐਂਟਰਟੇਨਮੈਂਟ ਲਈ ਨਾ ਦੇਖਣ, ਲੋਕ ਕੁਛ ਸਿੱਖਣ ਨੂੰ ਉਹ ਵੀਡੀਓ ਦੇਖਣ ਅਤੇ ਉਹ ਦੇਖ ਕੇ ਉਹਨਾਂ ਦੀ ਲਾਈਫ 'ਚ ਕੋਈ ਫਾਇਦਾ ਹੋਵੇ, ਕੋਈ ਪੋਜ਼ੀਟਿਵ ਚੇਂਜ ਆਵੇ। ਸੋ ਤਾਂ ਕਰਕੇ ਇਹਨੂੰ ਮੈਂ ਪ੍ਰੋਫੈਸ਼ਨਲ ਤੌਰ 'ਤੇ ਨਹੀਂ ਲੈਂਦਾ ਹੈਗਾ। ਤਾਂ ਹੀ ਕਈ ਵੀਰ ਕਹਿੰਦੇ ਹੁੰਦੇ ਨੇ ਵੀ ਹੋਰ ਜ਼ਿਆਦਾ ਐਕਟਿਵ ਰਿਹਾ ਕਰਾਂ, ਹਨਾ, ਹੋਰ ਪਾਵਾਂ, ਪਰ ਇਹ ਇਸ ਚੀਜ਼ ਲਈ ਆ, ਮੈਂ ਜਦੋਂ ਵੀ ਮੈਨੂੰ ਕੋਈ ਇੱਦਾਂ ਦਾ ਆਈਡੀਆ ਆਉਂਦਾ ਮੈਂ ਉਦੋਂ ਹੀ ਵੀਡੀਓ ਬਣਾਉਂਦਾ ਹੁੰਦਾ। ਬਾਕੀ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ। ਇੱਦਾਂ ਦੇ ਟੌਪਿਕ ਉੱਤੇ ਤੁਹਾਨੂੰ ਹੋਰ ਵੀਡੀਓਜ਼ ਚਾਹੀਦੀਆਂ ਨੇ ਤਾਂ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਓਕੇ।